ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Advocate Kirat Singla. ਅਕਸਰ ਲੋਕ ਸਵਾਲ ਕਰਦੇ ਨੇ ਕਿ ਜੇ ਮੈਂ ਆਪਣੀ ਜ਼ਮੀਨ ਦੀ ਤਕਸੀਮ ਕਰਾਉਣੀ ਚਾਹੁੰਦਾ ਹਾਂ ਤੇ ਬਾਕੀ ਦੇ ਹਿੱਸੇਦਾਰ ਤਕਸੀਮ ਕਰਾਉਣ ਲਈ ਸਹਿਮਤ ਨਹੀਂ ਹਨ, ਤਾਂ ਕੀ ਮੈਂ ਇਕੱਲਾ ਆਪਣੀ ਜ਼ਮੀਨ ਦੀ ਤਕਸੀਮ ਕਰਾ ਸਕਦਾ ਹਾਂ? ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ। ਹਾਂਜੀ ਦੋਸਤੋ, ਕੋਈ ਵੀ ਇੱਕ ਹਿੱਸੇਦਾਰ ਜਾਂ ਇੱਕ ਤੋਂ ਵੱਧ ਹਿੱਸੇਦਾਰ ਜੇਕਰ ਆਪਣੀ ਜ਼ਮੀਨ ਦੀ ਤਕਸੀਮ ਕਰਾਉਣੀ ਚਾਹੁੰਦੇ ਹਨ ਤੇ ਬਾਕੀ ਦੇ ਹਿੱਸੇਦਾਰ ਤਕਸੀਮ ਕਰਾਉਣ ਲਈ ਸਹਿਮਤ ਨਹੀਂ ਹਨ, ਤਾਂ ਤਹਿਸੀਲਦਾਰ ਦੀ ਅਦਾਲਤ ਦੇ ਵਿੱਚ ਤਕਸੀਮ ਦਾ ਕੇਸ ਲਗਾ ਕੇ ਆਪਣੀ ਜ਼ਮੀਨ ਦੀ ਤਕਸੀਮ ਕਰਵਾਈ ਜਾ ਸਕਦੀ ਹੈ। ਇਸ ਲਈ ਸਾਰੇ ਹਿੱਸੇਦਾਰਾਂ ਦੀ ਸਹਿਮਤੀ ਲਾਜ਼ਮੀ ਨਹੀਂ ਹੁੰਦੀ। Land revenue ਐਕਟ ਅਨੁਸਾਰ ਹਰੇਕ ਹਿੱਸੇਦਾਰ ਨੂੰ ਆਪਣੀ ਜ਼ਮੀਨ ਦੀ ਤਕਸੀਮ ਕਰਾਉਣ ਦਾ ਪੂਰਾ ਹੱਕ ਹੁੰਦਾ ਹੈ। ਤਕਸੀਮ ਲਈ ਅਰਜ਼ੀ ਤਹਿਸੀਲਦਾਰ ਦੀ ਅਦਾਲਤ ਦੇ ਵਿੱਚ ਦਾਇਰ ਕੀਤੀ ਜਾਂਦੀ ਹੈ ਅਤੇ ਤਹਿਸੀਲਦਾਰ ਵੱਲੋਂ ਸਾਰੇ ਹਿੱਸੇਦਾਰਾਂ ਨੂੰ ਨੋਟਿਸ ਜਾਰੀ ਕੀਤੇ ਜਾਂਦੇ ਹਨ। ਤਹਿਸੀਲਦਾਰ ਸਾਰੇ ਹਿੱਸੇਦਾਰਾਂ ਦੇ ਇਤਰਾਜ਼ ਸੁਣਦਾ ਹੈ ਅਤੇ ਮੋਡ ਆਫ ਪਾਰਟੀਸ਼ਨ ਤਿਆਰ ਕਰਦਾ ਹੈ। ਹਕੀਕਤ ਇਹ ਹੈ ਕਿ ਤਕਸੀਮ ਸਹਿਮਤੀ ਦਾ ਮਾਮਲਾ ਨਹੀਂ, ਸਗੋਂ ਹੱਕ ਦਾ ਮਾਮਲਾ ਹੈ। ਹੁਣ ਗੱਲ ਕਰਾਂਗੇ, ਜੇ ਬਾਕੀ ਹਿੱਸੇਦਾਰਾਂ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਜਾਂ ਤਹਿਸੀਲਦਾਰ ਦੀ ਅਦਾਲਤ ਦੇ ਵਿੱਚ ਇਤਰਾਜ਼ ਦਿੱਤੇ ਜਾਂਦੇ ਹਨ, ਤਾਂ ਉਹਨਾਂ ਦਾ ਕੀ ਬਣਦਾ ਹੈ? ਦੋਸਤੋ, ਹਰ ਇੱਕ ਹਿੱਸੇਦਾਰ ਨੂੰ ਤਕਸੀਮ ਦੇ ਵਿੱਚ ਆਪਣਾ ਇਤਰਾਜ਼ ਦੇਣ ਦਾ ਪੂਰਾ ਹੱਕ ਹੁੰਦਾ ਹੈ, ਪਰੰਤੂ ਇਤਰਾਜ਼ ਦੇਣ ਦਾ ਮਤਲਬ ਇਹ ਨਹੀਂ ਕਿ ਤਕਸੀਮ ਰੁਕ ਜਾਂਦੀ ਹੈ। ਇਤਰਾਜ਼ ਹਰ ਹਿੱਸੇਦਾਰ ਦੇ ਸੁਣੇ ਜਾਂਦੇ ਹਨ, ਪਰੰਤੂ ਅੰਤਮ ਫੈਸਲਾ ਨਿਆਂ ਦੇ ਆਧਾਰ ਤੇ ਹੁੰਦਾ ਹੈ। ਪਰੰਤੂ ਰਿਕਾਰਡ ਸਾਫ਼ ਹੋਵੇ, ਤਰੀਕਾ ਕਾਨੂੰਨ ਅਨੁਸਾਰ ਹੋਵੇ, ਤਾਂ ਹੀ ਤਕਸੀਮ ਟਿਕਾਊ ਅਤੇ ਮਜ਼ਬੂਤ ਹੁੰਦੀ ਹੈ। ਸੋ ਦੋਸਤੋ, ਜੇ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਥੀਓ।